ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਦੋਸਤੋ ਇਹ ਪਿੰਡ ਆ। ਚੰਬਾ ਪਿੰਡ ਬਿਲਕੁਲ ਲਾਗੇ ਆ। ਖਾਸ ਵਿਜ਼ਿਟ ਤੁਸੀਂ ਘੜਕੇ ਕਰਨੀ ਆ। ਵੀਰ ਅਮਰਤ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਮੋਸਟਲੀ ਪਸ਼ੂ ਤੁਹਾਨੂੰ ਜਿਹੜੇ ਦੋਸਤੋ ਇਸ ਘਰੋਂ ਆਪਾਂ ਦਿਖਾਈਦੇ ਆ। ਅੱਜ ਓਵਰਆਲ ਪਸ਼ੂ ਜਿਹੜੇ ਆ ਦੋਸਤੋ ਚਾਰ ਨਗ ਸੀ, ਇੱਕ ਬਿਲਕੁਲ ਵੈੜ ਜਿਹੜੀ ਆ ਸੇਲ ਹੋ ਚੁੱਕੀ ਆ ਤੇ ਤਿੰਨ ਐਨੀਮਲ ਜਿਹੜੇ ਤੁਹਾਨੂੰ ਆਪਾਂ ਦਿਖਾਉਣੇ ਆ। ਦੋ ਵੈੜਾਂ ਬਿਲਕੁਲ ਗੱਭਣ ਤਿਆਰ, ਇੱਕ ਵੱਛੀ ਆ ਦੋਸਤੋ, ਔਂਸਰ ਵੱਛੀ ਆ ਸ਼ਾਹੀਵਾਲ ਅੰਗ ਵਿੱਚ। ਸੋ ਵੱਛੀ ਬਹੁਤ ਖੂਬਸੂਰਤ ਆ ਦੋਸਤੋ, ਔਂਸਰ ਵੱਛੀ ਆ, ਠੀਕ ਆ ਜੀ। ਅੱਗੇ ਜਿਹੜੇ ਵੀਰ ਨੇ ਬਿਲਕੁਲ ਸੇਵਾ ਕਰਕੇ ਦੋਸਤੋ, ਕੋਈ ਵੀਰ ਸਾਂਭਣ ਦਾ ਸ਼ੌਕੀਨ ਆ ਤਾਂ ਤੁਸੀਂ ਇਹ ਵੱਛੀ ਵੀ ਲੈ ਕੇ ਜਾ ਸਕਦੇ ਜੇ, ਠੀਕ ਆ। ਸੋ ਉਮਰ ਏਜ ਕਿੰਨੀ ਆ, ਕੀ ਰੇਟ ਭਾਅ ਵੜਦਾ ਦੋਸਤੋ ਅੱਜ ਇਹਨਾਂ ਪਸ਼ੂਆਂ ਦਾ ਰਹੂਗਾ, ਪੂਰੀ ਗੱਲਬਾਤ ਵੀਰ ਅੰਮ੍ਰਿਤ ਤੋਂ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਦੋਸਤੋ ਚੰਗੇ ਹੁੰਦੇ ਆ, ਪਰ ਨਰਖ ਪਰਖ ਤਸੱਲੀ ਆ ਤੁਸੀਂ ਵੀ ਆਪਣੀ ਕਰਕੇ ਲੈ ਕੇ ਜਾਇਓ। ਅੱਗੋਂ ਵਪਾਰ ਦਾ ਕੰਮ ਆ, ਤਸੱਲੀ ਆਪਣੀ ਵੀਰ ਕਰਕੇ ਲੈ ਕੇ ਆਉਂਦੇ ਆ, ਠੀਕ ਆ। ਤੇ ਅੱਜ 8 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ ਦੋਸਤੋ। ਵੀਡੀਓ ਕੱਲ੍ਹ ਨੂੰ 9 ਦਸੰਬਰ ਨੂੰ ਮਾਰਨਿੰਗ ਅਪਲੋਡ ਕਰ ਦਿਆਂਗੇ। ਐਨੀਮਲ ਦੋਸਤੋ ਚੰਗੇ ਆ, ਠੀਕ ਆ ਜੀ, ਓਵਰਆਲ ਚੰਗੇ ਆ। ਬਾਕੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਭਰਾ?
ਬਹੁਤ ਵਧੀਆ ਜੀ।
ਠੀਕ ਆ। ਅਮਰਤ ਭਾਈ, ਅੱਜ ਪਸ਼ੂ ਵਹਿੜਾਂ ਹੀ ਆਪਣੇ ਕੋਲ ਸਾਰੀਆਂ?
ਵੀਰੇ ਵਹਿੜਾਂ ਹੀ ਆਪਣੇ ਤੋਂ ਪੰਜ ਹੀ ਕੱਲ, ਇੱਕ ਕੱਲ ਵੇਗੀ ਤੇ ਇਹ ਵੱਛੀ ਅੱਜ ਹੀ ਲਿਆਂਦੀ ਸੀ।
ਅੱਛਾ ਜੀ। ਠੀਕ ਆ।
ਹਾਂ, ਤੇ ਇਹ ਵੀ ਵੇਗੀ ਆ। ਹੁਣ ਤਿੰਨ ਵੱਛੀਆਂ ਰਹਿ ਗਈਆਂ ਆਪਣੇ ਤੋਂ, ਇੱਕ ਖੀਰੀ ਆ।
ਅੱਛਾ ਜੀ।
ਆਹ ਦੋਂਦੀ ਵੱਛੀ ਘੇਰ ਚ ਆ ਜਾਂਦੀ।
ਇਹ ਗਿਰ ਚ ਆ ਗਈ ਆ।
ਹਾਂਜੀ। ਦੋਂਦੀ ਪਹਿਲਾਂ ਸੋਹਣੀ ਪਿਓਰ ਦੋ ਦੰਦ ਹੋਊਗੀ।
ਪਲੂਣ ਪਹਿਲਾਂ ਨਹੀਂ ਸੁਣ ਜਾ ਰਹੀ ਆ? ਠੀਕ ਆ ਜੀ। ਸੋ ਵਿਲੱਖਣ ਜੀ ਆ ਹਨਾ, ਇਹ ਗਿਰ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਹਾਂਜੀ, ਗੇਰ ਤੇ ਸ਼ਾਹੀਵਾਲ ਦਾ ਕ੍ਰਾਸ ਆ ਗਈ।
ਠੀਕ ਆ। ਸੋ ਗਿਰ ਦਾ ਤੇ ਸ਼ਾਹੀਵਾਲ ਦਾ ਦੋਸਤੋ 50-50% ਜਿਹੜਾ ਰੋਲ ਹੈਗਾ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ।
ਹੂੰ। ਹਾਂ,
ਸੋ ਵੈੜ ਕੱਦ ਕਾਠ ਦੀ ਬਹੁਤ ਸੋਹਣੀ ਆ, ਵੱਡੀ ਆ। ਬਾਕੀ ਆਪਾਂ ਪੂਰਾ ਬਾਡੀ ਬਣਤਰ, ਪੂਰਾ ਸਟਰਕਚਰ ਵਿਖਾ ਦਿੰਦੇ ਆ। ਸੋ ਪਹਿਲੇ ਨੰਬਰ ਤੇ ਜਿਹੜੀ, ਠੀਕ ਹੈ ਜੀ,
ਬਹੁਤ ਜ਼ਿਆਦਾ ਢਾਂਚਾ ਵੱਛੀ ਦਾ। ਪਹਿਲਣ ਦਾ ਹੀ ਤੁਹਾਨੂੰ ਪਤਾ ਕੱਦ ਕਿੱਡਾ ਤੇ ਵੱਡੀ, ਪੂਰੀ ਵੱਡੀ ਵੱਛੀ ਆ।
ਆ ਇਹ ਸੇਲ ਹੋ ਗਈ ਹੈ ਨਾ?
ਹਾਂਜੀ ਵੀਰੇ, ਇਹ ਹੋ ਗਈ ਇਹ ਵੀ।
ਠੀਕ ਆ ਜੀ, ਇਹ ਸੇਲ ਹੋ ਗਈ ਆ।
ਹਾਂਜੀ ਹਾਂਜੀ
ਤੇ ਇੱਥੋਂ ਵੀਰ ਅਮਰਤ ਸਟਾਰਟ ਕਰ ਲਈਏ, ਕੀ ਡਿਟੇਲ ਆ? ਸੂਆ ਪਹਿਲਾਂ ਤੁਸੀਂ ਦੱਸਤਾ ਵੀ ਸੂਆ ਪਹਿਲਾਂ ਸੂਣ ਜਾ ਰਹੀ ਆ।
ਹਾਂਜੀ ਹਾਂਜੀ ਹਾਂਜੀ
ਦਿਨ ਹਜੇ ਲੈ ਜੂ 2-4 ਕੇ ਜ਼ਿਆਦੇ ਵੀ?
ਹਾਂਜੀ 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 ਵੀਰੇ, ਮਹਾ ਤਿਆਰੀ 'ਚ ਹੀ ਆ ਵੱਛੀ ਪੂਰੀ।
ਤਿਆਰੀ 'ਚ ਹੀ ਆ।
ਹਾਂਜੀ ਹਾਂਜੀ, ਥਣ ਬਹੁਤ ਚੰਗਾ ਵੇਖੋ ਪਹਿਲਣ ਨੇ ਕੀਤਾ।
ਠੀਕ ਆ ਜੀ, ਠੀਕ ਆ।
ਥਣ ਤੁਹਾਨੂੰ ਪਤਾ ਉਹ ਹੀ ਘੇਰਦਾ ਤੇ ਸ਼ਾਹੀਵਾਲ ਦਾ ਪੂਰਾ ਲੰਮਾ ਹੁੰਦਾ ਵਧੀਆ। ਹਾਂ।
ਠੀਕ ਆ। ਤੇ ਉਮਰ ਤਕਰੀਬਨ ਕੀ ਦੋਂਦੀ ਕਿ ਚੌਗੀ?
ਹਾਂਜੀ ਹਾਂਜੀ, ਪਿਓਰ ਦੋ ਦੰਦ 2.5 ਸਾਲਾਂ ਦੀ ਆ, ਤੁਹਾਨੂੰ ਪਤਾ ਪਾਲਣ ਤੇ ਬੜਾ ਖਰਚਾ ਆ ਜਾਂਦਾ ਉਸ ਹਿਸਾਬ ਨਾਲ ਜਿੱਦਾਂ ਕੱਦ ਲਈ ਫਿਰਦੀ ਵੱਛੀ।
ਬਿਲਕੁਲ। ਸੋ ਦੋਂਦੀ ਵੱਛੀ ਆ ਦੋਸਤੋ। ਸੋ ਚੰਗੀ ਰੀਝ ਨਾਲ ਪਾਲੀ ਆ ਕਿਸੇ ਵੀਰ ਨੇ ਜਿੱਥੋਂ ਵੀ ਆਈ ਆ, ਠੀਕ ਆ ਜੀ। ਚੰਗੀ ਸੇਵਾ ਸੰਭਾਲ ਦੇ ਵਿੱਚ ਦੋਸਤੋ ਰਹੀ ਆ, ਕਿਉਂਕਿ ਕੱਦ ਕਾਠ ਵਾਲੇ ਪਾਸਿਓਂ ਵੀ ਫੁੱਲ ਵੱਡੀ ਆ ਤੇ ਸੰਭੀ ਸੁੰਭੀ ਵੀ ਪੂਰੀ ਆ, ਸੇਵਾ ਚੰਗੀ ਹੋਈ ਆ ਵੱਛੀ ਦੀ।
ਡਰਦੀ ਆ ਵੱਛੀ, ਡਰਦੀ ਬੜਾ ਹੋਈ।
ਤੇ ਆਹ ਦੇਖੋ ਜੀ, ਸੋ ਪਿੱਠ ਪੁੜੇ ਦੀ ਵੀ ਕਾਫੀ ਸੋਹਣੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਲੜਾਂ ਲੂੜਾਂ ਦੋਸਤੋ ਹਜੇ ਢਿੱਲਾਂ ਕਾਫੀ, ਠੀਕ ਆ। ਤੇ ਆਹ ਜਿਹੜਾ ਥਣ ਲੱਗਾ ਬੈਠ ਤੇ ਬਿਲਕੁਲ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਕਰੋ ਚੈੱਕ। ਆਹ ਦੇਖੋ ਜੀ, ਠੀਕ ਆ। ਸੋ ਮੁੱਠੀ ਥਣ ਆ, ਪੂਰਾ ਤਸੱਲੀ ਵਾਲਾ ਥਣ ਆ, ਠੀਕ ਆ ਜੀ।
ਭਲਾਂ ਭੁਲਾਂ ਬਹੁਤ ਜ਼ਿਆਦੀਆਂ ਇਹ ਵੱਛੀ, ਭਲਾਂ ਚੋਂ ਨਿਕਲ ਗਈ, ਥਣ ਬਹੁਤ ਜ਼ਿਆਦਾ ਵਧੀਆ ਕਰੂਗੀ, ਹਜੇ ਭਲ ਚ ਆ ਵੱਛੀ।
ਤੇ ਠੀਕ ਆ ਜੀ, ਬਿਲਕੁਲ ਆਰਡਰ ਗੁਲਾਬੀ ਗੁਲਾਬੀ ਬਿਲਕੁਲ ਕਲਰ ਦੇ ਵਿੱਚ ਦੋਸਤੋ ਜਿਹੜੇ ਥਣ ਤੁਹਾਨੂੰ ਨਜ਼ਰ ਆਉਣਗੇ।
ਥੋੜੇ ਬਾਅਦ ਮਤਲਬ ਕਿ ਭਲਾ ਚਲੋ ਨਾਰਮਲ ਪਹਿਲਾਂ ਸੁਣੀ ਹੈ ਵੱਛੀ ਭਲਾ।
ਤਾਂ ਵੀਰੇ ਤੁਹਾਨੂੰ ਪਤਾ ਭਲ ਪਾ ਜਾਂਦੀ, ਪਹਿਲਾਂ ਵੱਛੀ ਪਾਉਂਦੀ ਪਾਉਂਦੀ।
ਆਹ ਬਿਲਕੁਲ। ਤੇ ਅਮਰਤ ਆਪਾਂ ਬਿਲਕੁਲ ਤਿੱਪ ਕੇ ਐਨ ਤਸੱਲੀ ਆਪਣੀ ਪੂਰੀ।
ਵੀਰੇ ਆਪਾਂ ਤਸੱਲੀ ਕੀਤੀ ਆ, ਆਪਾਂ ਜਿਹੜੇ ਵੀਰ ਨੇ ਆਪਦੀ ਤਸੱਲੀ ਕਰਕੇ ਖੜੇ।
ਹਾਂਜੀ
ਜੇ ਆਪਾਂ ਗਰੰਟੀ ਤੇ ਘੱਲਾਂ ਫਿਰ ਆਪਣੀ ਗਰੰਟੀ ਹੋਊ।
ਠੀਕ, ਆਨਲਾਈਨ ਹੈ ਨਾ, ਜਿਹੜਾ ਇੱਥੇ ਆਣ ਕੇ ਆਪਦੀ ਤਸੱਲੀ ਕਰ ਗਿਆ, ਚਲੋ ਉਹ ਤਾਂ ਹੋਰ ਵੀ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਆਨਲਾਈਨ ਦੀ ਗਰੰਟੀ। ਉਹ ਹਾਂਜੀ ਹਾਂਜੀ। ਪਹਿਲਾਂ ਵੱਛੀ ਨੇ 17-18 ਕਿਲੋ ਦੁੱਧ ਭਰਨਾ ਜਿੰਨਾ ਬੋਤਾ। ਮੇਰਾ ਕੱਦ ਵੇਖੋ, ਮੇਰੇ ਕੱਦ ਦੇ ਹਾਈਟ ਦੇ ਬਰੋਬਰ ਆ ਵੱਛੀ।
ਹਾਂ
ਸਿਰਫ ਡਰਾਕਲਾ ਖੁੱਲੀ ਰਹੀ ਵੱਛੀ ਉੱਥੇ।
ਬਿਲਕੁਲ ਜੀ। ਅੱਛਾ ਜੀ।
ਹਾਂਜੀ।
ਆ ਧਲਿਆਰਾ ਧਲਿਊਰਾ ਹੁਣ ਪਹਿਲੀ ਵਾਰੀ ਪਾਇਆ ਕਰੇ।
ਨਹੀਂ ਨਹੀਂ ਨਹੀਂ, ਹੁਣ ਖੁੱਲੀ ਰਹੀ ਆ ਵੱਛੀ, ਥੋੜੀ ਜਿਹੀ ਡਰਦੀ ਆ, ਕਾਹਲੀ ਪੈਂਦੀ ਆ ਵੱਛੀ।
ਅੱਛਾ ਜੀ। ਆ ਨਵੀਂ ਆ ਬੱਚੀ, ਚਲੋ ਨਵੇਂ ਪਸ਼ੂ ਨੇ ਕਾਹਲਾ ਨਹੀਂ ਪੈਣਾ ਤੇ ਫਿਰ ਪੈਣਾ ਕਿੰਨੇ ਹਨਾ।
ਹਾਂ, ਹੋਰ ਗੱਲ ਕੋਈ। ਹਾਂ, ਨਵੀਂ ਆ। ਹਾਂਜੀ ਹਾਂਜੀ, ਲਹੂ ਨਾਲ ਹੀ ਤੁਹਾਨੂੰ ਪਤਾ ਪਿਆ ਜਾਂਦਾ।
ਤੇ ਵੱਛੀ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਹਾਈਟ ਕੱਦ ਵਾਲੇ ਪਾਸਿਓਂ ਕੋਈ ਵੀਰ ਨਿਰਾਸ਼ ਹੋ ਕੇ ਨਹੀਂ ਜਾਊਗਾ।
ਹਾਂ,
ਹਾਈਟ ਕੱਦ ਪੂਰਾ ਵੱਡਾ ਹੈ। ਸੋ ਢਿੱਲ ਜਿਹੜੀ ਹੈ ਨਾਰਮਲੀ ਦਰਮਿਆਨੀ ਜਿਹੜੀ ਹੈ ਤੁਹਾਨੂੰ ਦੋਸਤੋ ਨਜ਼ਰ ਆ ਰਹੀ ਹੈ, ਢਿੱਲ ਪੂਰੀ ਕੱਢ ਕੇ ਆਰਡਰ ਪੂਰਾ ਹੋਰ ਕਸਮਾਂ ਲੇਵਾ ਕਰ ਲੂਗੀ, ਠੀਕ ਆ।
ਅਜੇ ਅਜੇ ਕੱਢਦੀ 4 ਦਿਨ।
ਆਹ ਦੇਖੋ,
ਬਹੁਤ ਹੀ ਜ਼ਿਆਦਾ ਚੰਗੀ ਵੱਛੀ ਵੀਰੇ।
ਠੀਕ ਆ।
ਥੋੜੀ ਘਰੋਂ ਨਾ ਜਿੱਦਾਂ ਖੁੱਲੀ ਰਹੀ ਆ, ਹੱਥ ਹੁੱਥ ਨਹੀਂ ਫੇਰਿਆ ਕਿਸੇ ਨੇ, ਉਹ ਸੀਲ ਆ ਐ, ਮਤਲਬ ਕੋਈ ਗੱਲ ਨਹੀਂ ਆ, ਪਰ ਥੋੜੀ ਜਿਹੀ ਡਰਦੀ ਆ ਡੰਗਰ, ਤੈਨੂੰ ਪਤਾ ਨਵੇਂ ਥਾਂ ਤੇ ਆ ਕੇ ਡਰਦਾ ਆਵੇ, ਡਰਦੀ ਥੋੜਾ, ਹੋਰ ਗੱਲ ਕੋਈ ਨਹੀਂ।
ਆਹ ਬਿਲਕੁਲ ਬਿਲਕੁਲ ਜੀ ਬਿਲਕੁਲ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂਜੀ,
ਸੋ ਥੋੜ੍ਹਾ ਜਿਹਾ ਪਸ਼ੂ ਜਿਹੜਾ ਭੱਜਦਾ ਨੱਠਦਾ ਦੋਸਤੋ, ਜਿਵੇਂ ਪਹਿਲਾਂ ਵੱਛੀਆਂ ਨੇ, ਸੋ ਹੌਲੀ ਹੌਲੀ ਕਿਤੇ ਨਾ ਕਿਤੇ ਜਿਵੇਂ ਜਿਵੇਂ ਪਸ਼ੂ ਬਿਲਕੁਲ ਉਮਰ ਦੇ ਵਿੱਚ ਵਾਧਾ ਹੁੰਦਾ ਜਾਂ ਸੂਬਿਆਂ ਦੇ ਵਿੱਚ ਜਾਂਦਾ ਤੇ ਥੋੜ੍ਹਾ ਜਿਹਾ ਪਸ਼ੂ ਰਿਲੈਕਸ ਹੋ ਜਾਂਦਾ, ਠੀਕ ਹੈ ਜੀ।
ਲਹੂ ਚ ਆ ਨਾ ਵੱਛੀ। ਹਾਂਜੀ, ਉਹ ਮਤਲਬ ਸੀਲ ਆ, ਬਸ ਇਹੋ ਥੋੜਾ ਜਿਹਾ ਡਰਦੀ ਆ, ਛਾੜ ਛੂੜ ਵਾਲੀ ਨਹੀਂ ਹੈਗੀ।
ਹਾਂ ਹਾਂ, ਨਹੀਂ ਛੜਾ ਇਹਨੇ ਚਲੋ ਕੀ ਮਾਰਨੀ ਆ ਕਰਮ ਵਾਲੀ ਨੇ।
ਹਾਂ, ਕਿਉਂਕਿ ਛਾੜੇ ਇੱਕ ਡੰਗਰ ਹੁੰਦਾ ਨਾ ਛੜਾ ਮਾਰੂ, ਉਹ ਨਹੀਂ ਚੱਕਰ ਹੈਗਾ।
ਹਾਂ ਤੇ ਬਿਲਕੁਲ ਭਰਿਆ ਭਾਂਡਾ ਦੋਸਤੋ ਤੇ ਬਹੁਤ ਖੂਬਸੂਰਤ।
ਤੁਹਾਨੂੰ ਪਤਾ ਵੀਰ ਜੀ, ਇਹ ਵੱਛੀ ਤਿਆਰ ਕਰੀਏ ਤੇ ਖਰਚੇ ਦਾ ਮੁੱਲ ਵੀ ਨਹੀਂ ਪੂਰਾ ਹੁੰਦਾ ਇਹਨਾਂ ਦਾ।
ਬਿਲਕੁਲ ਸਹੀ ਹੈ, ਸਹੀ
ਜਿਹੜੇ ਹਿਸਾਬ ਨਾਲ ਕੱਦ ਲਈ ਫਿਰਦੀ ਵੱਛੀ, ਬਹੁਤ ਵੱਡੀ ਗਾਂ ਬਣਨਾ।
ਸਹੀ ਹੈ ਜੀ, ਸਹੀ ਹੈ।
24-25 ਲੀਟਰ ਦੁੱਧ ਚਵਾਊਗੀ ਦੂਜੇ ਸੂਬੇ ਯਾਰ ਕੀ, ਚਲੋ 17-18 ਦੇ ਦੇ ਬੜਾ। ਪਹਿਲਾਂ ਵੱਛੀ ਤੁਹਾਨੂੰ ਪਤਾ।
ਬਿਲਕੁਲ। ਤੇ ਕਿੰਨਾ ਮੁੱਲ ਇਹਦਾ ਅਮਰਤ?
ਵੀਰੇ ਇਹਦਾ ਜੈਨੂਅਨ ਜਿਹਾ ਮੁੱਲ ਕਰਨਾ ਆਪਾਂ, ਬਾਹਲਾ ਨਹੀਂ ਮੁੱਲ ਕਰਨਾ।
ਹਾਂਜੀ।
ਤੇ ਵੀਰ ਮੇਰਾ ਉਹ ਫੋਨ ਲਾਵੇ ਜਿਹਨੇ ਲੈਣੀ ਆ।
ਵਾਹ,
ਆਪਾਂ ਮੁੱਲ ਬਣਾ 65 ਕਰ ਲਈਏ, ਬਣਾ 60 ਕਰ ਲਈਏ, 2 ਘੱਟ 60 ਦੀ ਵੱਛੀ ਆਪ ਦੇਣੀ।
ਦੋ ਘੱਟ, ਠੀਕ ਹੈ ਜੀ।
ਹਾਂਜੀ, 58,000 ਦੀ ਵੱਛੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਾਂਗੇ ਹਜ਼ਾਰ ਖੰਡ ਹੋਰ ਆਏ ਗਏ ਨੇ ਮਾਨਤਾਨ ਬਿਲ।
ਲਓ ਵੀ 58 ਚੋਂ ਵੀ ਹਜ਼ਾਰ ਮਾਨ।
ਹਾਂਜੀ ਹਾਂਜੀ, ਉਹ ਚੋਂ ਕਰਾਂਗੇ।
ਲਓ ਜੀ, 58,000 ਦੇ ਵਿੱਚੋਂ ਵੀ ਹਜ਼ਾਰ ਖੰਡ ਮਾਨ ਹੋ ਜਾਊਗਾ। ਸੋ ਬਾਕੀ ਖੂਬਸੂਰਤ ਹਰ ਪਾਸਿਓਂ, ਠੀਕ ਹੈ ਜੀ।
ਵੱਛੀ ਵੇਖੋ ਤੁਸੀਂ ਕਿੱਡੀ ਫੰਨੇ ਆ, ਕੋਈ ਬੰਨਿਓ ਖੁੰਝੀ ਨਹੀਂ ਆ।
ਸੋ ਬਿਊਟੀ ਦੇ ਵਿੱਚ ਵੀ ਬਹੁਤ ਖੂਬਸੂਰਤ ਆ ਦੋਸਤੋ, ਚੰਗੀ ਰੀਝ ਨਾਲ ਜਿੱਥੋਂ ਵੀ ਆਈ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਕਾਫੀ ਸੋਹਣੀ ਰੀਝ ਨਾਲ ਲਾ ਕੇ ਜਿਹੜੀ ਦੋਸਤੋ ਪਾਲੀ ਆ। ਤੇ ਪਸ਼ੂ ਜਿਹੜਾ ਦੋਸਤੋ ਬਿਲਕੁਲ ਹੌਲੀ ਜਿਹੀ ਉਮਰ ਦੇ ਵਿੱਚ ਪਹਿਲਾ ਸੂਆ ਹੁਣ ਸੂਣ ਜਾ ਰਿਹਾ, ਠੀਕ ਆ।
2.5 ਸਾਲਾਂ ਦੀ ਆ, ਤੁਹਾਨੂੰ ਪਤਾ ਵੱਛੀ ਦੇ ਖਰਚੇ ਆ ਜਾਂਦਾ ਪਾਲਣ ਦੇ।
ਆਹ
ਜਿੰਨੇ ਕ ਪੈਸੇ ਲਏ ਉਹਨਾਂ ਨੇ ਸਾਂਭ ਦਾ ਮੁੱਲ ਵੀ ਨਹੀਂ ਲਿਆ ਆਪਣੇ ਤੋਂ, ਆਪਾਂ ਕਮਾਈ ਕਰਕੇ ਦੇਣ ਦੇ ਚੋਂ।
ਆ ਲਓ। ਠੀਕ ਆ ਜੀ, ਠੀਕ ਆ।
ਹਾਂਜੀ,
ਅਗਲੀ ਵੈੜ ਆਪਣੇ ਕੋਲ ਇਹ ਆ ਗਈ ਹੈ, ਠੀਕ।
ਮੀਡੀਅਮ ਹਾਈਟ ਆ ਇਹਦੀ।
ਇਹ ਸੂਏ ਫਿਰ ਕਿੰਨਵੇਂ ਸੂ ਰਹੀ ਆ?
ਦੂਜਾ ਵੀਰੇ, ਦੂਜਾ।
ਦੂਜੇ ਸੂਏ।
ਹਾਂਜੀ, ਗੱਭਣ ਆ।
ਮੀਡੀਅਮ ਜੀ ਹਾਈਟ ਆ ਦੋਸਤੋ, ਠੀਕ ਆ। ਹਾਈਟ ਦਰਮਿਆਨੀ ਮੀਡੀਅਮ ਤੁਸੀਂ ਮੰਨ ਲਿਓ।
ਹਾਂਜੀ
ਦੂਜਾ ਸੂਆ ਸੂਣ ਜਾ ਰਹੀ ਹੈ ਤੇ ਹਫਤਾ ਲੈ ਜੂ ਅਜੇ ਆ?
ਹਾਂਜੀ ਹਾਂਜੀ ਵੀਰੇ, ਹਫਤਾ ਕੱਢਦੀ ਹੈ।
ਹਫਤਾ ਪੂਰਾ ਲੈ ਜੂਗੀ, ਠੀਕ ਆ ਜੀ, ਸਮਾਂ ਹਫਤਾ ਲੈ ਜੂ।
ਵੈਸੇ ਬੰਦੇ ਨਾ ਭਲਾ ਇੱਕ ਦਿਨ ਪਹਿਲਾਂ ਸੂਣ ਸਕਦੀ, ਹਫਤਾ ਕੱਢਦੀ ਆ। ਪਹਿਲਾਂ ਨੇ 12-13 ਕਿਲੋ ਦੁੱਧ ਚਵਾਇਆ ਕਿ 14 ਵੀ ਚਵਾ ਸਕਦੀ, 15 ਵੀ ਚਵਾ ਸਕਦੀ ਸੇਵਾ ਦਾ।
ਠੀਕ ਆ ਜੀ।
ਹਾਂਜੀ।
ਪਹਿਲਾਂ ਇਹਨੇ ਮਤਲਬ ਕਿ 12 ਕੁ ਲੀਟਰ ਦਿੱਤਾ।
ਹਾਂ, ਸੀਸ ਲੱਖ ਬਹੁਤ ਜ਼ਿਆਦੀ ਵੇਖੋ, ਥਾਣ ਵੇਖੋ ਕਿਹੜੇ ਰੁਕਦਾ ਨਾਲੇ, ਬਹੁਤ ਜ਼ਿਆਦੀ ਵੱਛੀ ਖਰੀ।
ਆਹ ਕਰੋ ਚੈੱਕ ਜੀ।
ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ।
ਸੋ ਥਣ ਥੁਣ ਵੀ ਪੂਰਾ ਵਧੀਆ ਦੋਸਤੋ, ਲੇਵਾ ਵੀ ਪੂਰਾ ਸਾਫ਼।
ਹਾਂਜੀ।
ਹਾਈਟ ਮੀਡੀਅਮ ਦੇ ਵਿੱਚ ਆ ਜਿੰਨੀ ਵੀ ਹੈ ਦੋਸਤੋ, ਠੀਕ ਆ। ਹਾਈਟ ਦੇ ਹਿਸਾਬ ਨਾਲ ਦੇਖੀਏ ਤੇ ਪੂਰੀ ਰਾਜੀ ਆ।
ਜੰਮੀ ਪਲੀ ਖੁੱਲੀ ਆ।
ਆਹ ਫੇਸ ਕੁਆਲਿਟੀ।
ਰੰਗ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ।
ਆਹ ਦੇਖੋ ਜੀ, ਠੀਕ ਆ, ਲਿਆਓ ਜੀ।
ਹਾਂਜੀ। ਥੋੜੀ ਨਾ ਘਰੋਂ ਨਹੀਂ ਕੱਢਦੇ, ਤੁਹਾਨੂੰ ਪਤਾ ਥੋੜਾ ਡੰਗਰ ਡਰਦਾ।
ਆ ਕਾਹਲਾ ਪੈਂਦਾ ਪਸ਼ੂ ਜਦੋਂ ਇੱਕ ਥਾਂ ਬੱਝਾ ਰਵੇ।
ਉਹ ਸੀਸ ਲਾਗਾ ਥੋੜੀਆਂ ਕਾਲੀਆਂ ਪੈਂਦੀਆਂ, ਘਰੋਂ ਨਹੀਂ ਝੱਬੂ ਪਾਈ ਦਈਦੇ, ਸੰਗਲਾਂ ਚ ਆਈਆਂ ਹੁੰਦੀਆਂ ਆਪਣੇ ਕੋਲ। ਉਹ ਵੀ ਦਾ ਵੇਖੋ।
ਲਿਓ ਜੀ, ਆਹ ਦੇਖੋ।
ਉਹ ਜੀ ਜਿੱਥੇ ਮਰਜ਼ੀ ਹੱਥ ਫੇਰੀ ਜਾਓ। ਥੋੜਾ ਜਿਹਾ ਨਾ ਡੰਗਰ ਤੁਹਾਨੂੰ ਪਤਾ ਨਵੇਂ ਥਾਂ ਆ ਕੇ ਕਾਹਲਾ ਪੈਂਦਾ, ਰਾਤ ਹੀ ਆਈ ਇਹ ਵੀ ਵੱਛੀ ਆਪਣੇ ਕੋਲ।
ਆਹ ਜਿਹੜਾ ਪਸ਼ੂ ਜ਼ਿਆਦਾਤਰ ਵਪਾਰ 'ਚ ਰਹਿੰਦਾ ਤੇ ਉਹ ਚਲੋ ਗੇਜ ਪਈ ਹੁੰਦੀ ਆ।
ਹਾਂਜੀ ਹਾਂਜੀ।
ਜਿਹਨੇ ਪਹਿਲੀ ਵਾਰੀ ਪਸ਼ੂ ਨੇ ਘਰੋਂ ਬਾਹਰ ਨਿਕਲਣਾ ਤਾਂ ਉਹ ਥੋੜ੍ਹਾ ਜਿਹਾ ਕਰਦਾ ਵੀ ਆ, ਭੱਜਦਾ ਵੀ ਹੈਗਾ ਦੋਸਤੋ, ਠੀਕ ਆ ਜੀ। ਤੇ ਕਾਹਲਾ ਵੀ ਪੈਂਦਾ ਜਿਹਨੇ ਘਰੋਂ ਪਹਿਲੀ ਵਾਰੀ ਪਸ਼ੂ ਨੇ ਬਾਹਰ ਨਿਕਲਣਾ, ਠੀਕ ਆ ਜੀ।
ਹਾਂਜੀ।
ਤੇ ਦੂਜਾ ਸੂਆ ਇਹ ਵਹਿੜ ਜਿਹੜੀ ਦੋਸਤੋ ਸੂਣ ਜਾ ਰਹੀ ਆ।
ਉਹ ਬਹੁਤ ਜ਼ਿਆਦੀਆਂ ਸੀ ਆ, ਬਸ ਇਹੋ ਪੈਂਦਾ ਥੋੜਾ ਜਿਹਾ ਨਾ, ਘਰੋਂ ਨਹੀਂ ਕੱਢਦੇ, ਛੱਡ ਛਾੜਾ ਨਹੀਂ।
ਪੰਜ ਸਹੀ ਹੈ, ਠੀਕ ਹੈ ਜੀ, ਠੀਕ ਆ।
ਥਣ ਵੇਖੋ ਕਿੱਡਾ ਵਧੀਆ ਇਹਦਾ ਵੀ।
ਸੋ ਬਿਲਕੁਲ ਗੋਲ ਗੋਲ ਥਣ ਆ ਦੋਸਤੋ।
ਥਣ ਦੀ ਥਾਂ ਹੁੰਦੀ ਵੀਰ ਜੀ।
ਸਪੇਸ ਜਿਹੜੀ ਆ ਬਿਲਕੁਲ ਬੇਸ਼ੱਕ ਤੁਹਾਨੂੰ ਥੋੜ੍ਹੀ ਘੱਟ ਨਜ਼ਰ ਆਊਗੀ, ਪਰ ਥਣ ਪੂਰਾ ਕੁਆਲਿਟੀ ਦਾ ਵੇਖੋ।
ਸਪੇਸ ਵੀਰ ਜੀ ਉਹ ਚੱਡਾ ਭਰ ਗਈ ਪੂਰੀ ਕਰ ਜਾਣੀ ਨੇ।
ਆਹ ਲਓ, ਠੀਕ ਆ। ਤੇ ਕਿੰਨਾ ਮੁੱਲ ਇਹਦਾ ਅੰਮ੍ਰਿਤ?
ਵੀਰੇ ਮੁੱਲ ਤੇ ਬਣਾ ਵੱਛੀ ਤੁਹਾਨੂੰ ਪਤਾ 45,000 ਰੁਪਏ ਦੀ ਹੈ।
ਹਾਂ,
ਮੁੱਲ ਬਣਾ 45 ਬਣਾ 40 ਕਰੀਏ, 38,000 ਦੀ ਵੱਛੀ ਦੇਵਾਂਗੇ।
38 ਦੀ ਵਿੱਚ ਹੋ ਜੂਗੀ ਮਾਨਤਾਨ, ਠੀਕ ਆ, 38,000 ਚੋਂ।
ਉਹ ਚੋਂ ਛੋਟ ਹੀ ਕਰਾਂਗੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅਗਲੇ ਪਾਸੇ ਫਿਰ ਕਿਹੜਾ ਗਿਫਟ?
ਵੀਰੇ ਇਹ ਤਾਂ ਬਹੁਤ ਜ਼ਿਆਦਾ ਨਗੀਨਾ, ਤੁਹਾਨੂੰ ਵੇਖ ਲਓ ਪਿਓਰ 100% ਸ਼ਾਹੀਵਾਲ ਆ ਵੱਛੀ।
ਸ਼ਾਹੀਵਾਲ ਬੰਨ ਵੀ ਹੈਗਾ। ਉਮਰ ਤਾਂ ਥੋੜੀ ਹੋ ਗਈ ਇਹਦੇ, ਉਮਰ
ਹਾਂ ਪੂਰੇ। ਹਾਂਜੀ ਹਾਂਜੀ ਹਾਂਜੀ, 10 ਮਹੀਨਿਆਂ ਦੀ 11।
10 ਮਹੀਨਿਆਂ ਦੀ।
ਹਾਂ
ਲਓ ਜੀ, ਬਿਲਕੁਲ ਧੁੰਨ ਦੋਸਤੋ, ਲੰਬਾਈ ਦੇ ਵਿੱਚ ਪੂਰਾ ਧੁੰਨ, ਬੰਨ, ਝਾਲਰ, ਬਾਕੀ ਉਸੇ ਤਰ੍ਹਾਂ ਦੀ ਜਿਹੜੀ ਦੋਸਤੋ ਆਪਾਂ ਕਹਿ ਲਈਏ ਨਾ ਵੀ ਉਸੇ ਤਰ੍ਹਾਂ ਦੀ ਵਿੜਕ ਲੈਂਦੀ ਆ, ਠੀਕ ਆ।
ਹਾਂ
ਕੰਨ ਕੁੰਨ ਦੀ ਸਾਈਜ਼ ਵੇਖ ਲਓ ਤੁਸੀਂ, ਲਾਲ ਰੰਗ ਆ, ਬਿਲਕੁਲ ਗੁੜ ਵਰਗਾ ਰੰਗ। ਤੇ 10 ਕੁ ਮਹੀਨਿਆਂ ਦੀ ਵੱਛੀ ਆ ਤੇ ਬਹੁਤ ਸੋਹਣੀ ਵੱਛੀ ਤਿਆਰ ਹੋ ਰਹੀ ਆ, ਠੀਕ ਆ।
ਹਾਂ। ਬਹੁਤ ਜ਼ਿਆਦਾ ਸੋਹਣੀ।
10 ਕੁ ਮਹੀਨਿਆਂ ਦੀ ਆ, ਸੋਹਣੀ ਗਰੋਥ ਕਰਦੀ ਪਈ ਆ। ਅੱਗੇ ਕੋਈ ਖਿਡਾਰੀ ਵੀਰ ਤੇ ਪੂਰਾ ਬਿਲਕੁਲ ਜਿਹੜਾ ਦੋਸਤੋ ਸਾਂਭਣ ਸੰਭਾਲਣ ਵਾਲਾ ਜਿਹੜਾ ਕੋਈ ਚੰਗਾ ਵੀਰ ਇਹਨੂੰ ਮਿਲ ਗਿਆ ਤੇ ਵੱਛੀ ਪੂਰੀ ਜਿਹੜੀ ਆ ਦੋਸਤੋ ਸਹੀ ਟਾਈਮ ਤੇ ਆਪਣਾ ਇਹਨੂੰ ਗੱਭਣ ਵੀ ਕਰਵਾ ਲਓਗੇ ਤਾਂ ਕੋਈ ਮੈਨੂੰ ਲੱਗਦਾ ਵੀ ਜ਼ਿਆਦਾ ਨਹੀਂ ਤਾਂ ਖੀਰੀ ਖੀਰੀ ਵੱਛੀ ਇਹ ਸੂ ਵੀ ਸਕਦੀ ਹੈ, ਠੀਕ ਆ। ਆਹ ਦੇਖੋ,
ਵੱਛੀਆਂ ਨੂੰ ਰੱਸੀਆਂ ਹੁਣ ਪਾਈਆਂ ਸਾਗੇ, ਵੱਛੀਆਂ ਆਈਆਂ ਚੰਗੇ ਘਰੋਂ।
ਹਾਂ
ਤੁਹਾਨੂੰ ਪਤਾ ਵੀਰ ਜੀ ਵੱਛੀ ਨਸਲ ਬਰੀਡ ਬਹੁਤ ਜ਼ਿਆਦੀ ਹੈ ਜੀ।
ਹਾਂ, ਥਣ ਤਾਂ ਚਾਰ ਹੀ ਹੈ ਪ੍ਰੋਪਰ ਨਾ।
ਹਾਂਜੀ ਹਾਂਜੀ। ਝੋਲੀ ਝੋਲੀ ਵੇਖੋ ਹੁਣੇ ਹੀ ਕਿੰਨੀ,
ਹਾਂ
ਸਿਰਫ ਡਰਦੀਆਂ ਹੀ ਆ ਥੋੜੀਆਂ ਨਾ।
ਹਾਂ
ਡੰਗਰ ਜੋ ਨਾਵੇਂ ਥਾਵੇਂ ਉਦੋਂ ਡਰਦੇ ਹੁੰਦਾ।
ਹਾਂ, ਇਹਨੂੰ
ਉਵੇਂ ਸੀਸ ਲੱਗ ਆ, ਉਹੋ ਜਿਹੀ ਨਹੀਂ ਹੈਗੀ ਇਹ ਵੀ।
ਕਾਕਾ ਵੀਰ ਆਇਆ ਵਾ।
ਦੇਖਿਆ।
ਆ ਵੇਖੋ ਥੋੜੀ ਐ ਡਰਦੀਆਂ ਵਾ, ਉਦਾਂ ਸੀਲ ਆ।
ਹੂੰ ਹੂੰ
ਹਾਂ ਤਾਂ ਝੱਬੂ ਝੁੱਬੂ ਨਹੀਂ ਨਾ ਪਾਉਂਦੇ।
ਠੀਕ ਆ।
ਬਸ
ਸੋ ਵੱਛੀ ਦੋਸਤੋ ਕੋਈ 5-6 ਮਹੀਨੇ, 5-6 ਮਹੀਨੇ ਸਾਂਭਣ ਦੀ ਲੋੜ ਆ।
ਹਾਂ ਨਹੀਂ ਇਹ ਆਪਾਂ ਲਿਆਂਦੀ ਸੀ ਮੁੰਡੇ ਨੂੰ।
ਤੇ 6 ਕੁ ਮਹੀਨੇ ਜਿਹੜੇ ਵੀਰ ਨੇ ਬਿਲਕੁਲ ਵੱਛੀ ਸਾਂਭ ਲਈ ਦੋਸਤੋ ਤੇ AI ਦੇ ਬਿਲਕੁਲ ਕਾਬਲ ਹੋ ਜਾਊਗੀ, ਭਰ ਜਾਊਗੀ।
ਝੋਲੀ ਵੇਖੋ ਵੀਰ ਜੀ ਹੁਣੇ ਕਿੰਨੀ ਵੱਛੀ ਦੀ।
ਆਹ
ਹੁਣੇ ਵੇਖੋ ਮਾੜੀ ਗਾਂ ਜਿੰਨਾ ਚੱਡਾ ਲਈ ਫਿਰਦੀ।
ਆ ਲਓ ਜੀ, ਠੀਕ ਆ।
ਹਾਂਜੀ।
ਸੋ ਚੰਗੀ ਬੱਚੀ ਏ। ਅਮਰਤ, ਕੀ ਇਹਦਾ ਲੈਣ ਦੇਣ ਫਿਰ ਕਰਤਾ?
ਵੀਰੇ, ਮੁੱਲ ਤੇ ਬਣਾ 15,000 ਕਰ ਲਈਏ।
15 ਦੇ ਦੇ ਲੈ ਕੀ 12 10 ਦੀ।
ਹਾਂ, 12,000 ਦੀ ਦੇ ਦਈਏ। ਦੇ ਦਾ 10,000 ਰੁਪਈਆ ਯਾਰ।
ਵੱਛੀ ਵੀ ਪੂਰੀ, ਵੱਛੀ ਪੂਰੀ ਬੜਕਾ।
ਹਾਂ, ਵੱਛੀ ਤੁਹਾਨੂੰ ਪਤਾ। ਹਾਂ, ਵੱਛੀ ਪੂਰੀ ਵੱਛੀ ਵੇਖੋ, ਲਹੂ ਵਾਲੀ ਆ, ਬੱਚਿਆਂ ਵਾਲੀ ਖਾਲ ਤੇ ਪਲੀ ਆ।
ਹਾਂ, ਲਓ ਵੀ ਦੋਸਤੋ, ਬੇਸ਼ੱਕ 10 ਕੁ ਮਹੀਨਿਆਂ ਦੀ ਉਮਰ ਆ, ਵੱਛੀ ਬਹੁਤ ਪਿਆਰੀ ਆ, 10,000 ਦੀ ਆ। ਜਿਹੜੇ ਵੀਰ ਬਿਲਕੁਲ ਸ਼ੌਂਕ ਰੱਖਦੇ ਆ ਸ਼ਾਹੀਵਾਲ ਦਾ, ਉਹਨਾਂ ਲਈ ਤੋਹਫਾ ਚੀਜ਼ ਆ ਦੋਸਤੋ, ਛੱਡਿਓ ਨਾ। ਇਹ ਅੱਜ ਨਗ ਸੀ ਵੀਰ ਅਮਰਤ ਕੋਲੇ 3 ਪਸ਼ੂ ਦੋਸਤੋ, ਬਿਲਕੁਲ ਤਸੱਲੀ ਵਾਲੇ ਆ, 2 ਗੱਭਣ ਤੇ ਇੱਕ ਵੱਛੀ ਤੁਹਾਨੂੰ ਦਿਖਾਤੀ। ਅਮਰਤ, ਹੋਰ ਕੋਈ ਗੱਲਬਾਤ
ਬਸ ਵੀਰੇ ਓਕੇ ਆ, ਦੋ ਟਾਈਮ ਦੀ ਆਪਦੀ ਤਸੱਲੀ ਕਰੋ ਹਨਾ।
ਨਾ? ਬਿਲਕੁਲ ਠੀਕ ਹੈ।
ਗੱਬਣ ਪਸ਼ੂ ਆ ਕੇ ਪਾਸ ਕਰਕੇ ਖੜਨ, ਜੇ ਆਪਾਂ ਗਾਰੰਟੀ ਤੇ ਭੇਜਾਂਗੇ ਉਹਦੀ ਆਪਣੀ ਗਾਰੰਟੀ ਆ।
ਆਪਣੇ ਹਾਂਜੀ ਵੇਖੇ ਸੀ ਪਿਛਲੀ ਵਾਰੀ ਪਸ਼ੂ ਆਪਣੇ,
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਵੇਖ ਹੀ ਜਾਂਦਾ ਮਾਲ ਤੇ ਆਪਣਾ ਮਾਲ ਸਾਫ ਸੁਥਰਾ।
ਬਿਲਕੁਲ ਚੰਗਾ ਮਾਲ ਵਿੱਚ ਸੁਥਰਾ, ਉਹ ਰੇਟ ਪੜਤਾ ਭਾਅ ਸਿਰ ਹੋਵੇ ਨਾ ਚੀਜ਼ ਤੇ ਵਿਕਦਾ ਹੀ ਆ ਮਾਲ।
ਹਾਂਜੀ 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 ਹਾਂਜੀ, ਵੇਖਦਾ ਵੇਖਦਾ ਵੀਰ ਜੀ, ਆਹ ਨਾ ਹੀ ਮਾਲ ਵੇਖਣਾ।
ਤੇ ਤੇ ਬੋਲ ਦੋ ਅਮਰਤ ਨੰਬਰ।
ਆਪਣਾ ਨੰਬਰ ਆ ਵੀਰੇ 81465 629, 87280 ਤੇ 24629 2 ਤੇ WhatsApp ਚੱਲਦਾ।
ਠੀਕ ਆ, ਓਕੇ ਭਰਾ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਰਤ, ਪਿੰਡ ਘੜਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।